ਬ੍ਰੇਕ ਤੋਂ ਬਾਅਦ ਆਪ ਸਭ ਦਰਸ਼ਕਾਂ ਦਾ ਸਵਾਗਤ ਹੈ। ਖੈੜਾ ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ।
ਮਿਹਰਬਾਨੀ।
ਅਗਲੀ ਖਬਰ ਹੈਗੀ ਹੈ ਜਿਹੜੀ, ਉਹ ਹੈਗੀ ਆ ਕਿ ਮਾਨਯੋਗ ਹਾਈਕੋਰਟ ਦੀ ਸਿੰਗਲ ਬੈਂਚ ਦੇ ਜਸਟਿਸ ਜਗਮੋਹਨ ਬਾਂਸਲ ਵੱਲੋਂ ਪੰਜਾਬ ਯੂਨੀਵਰਸਿਟੀ ਅਧੀਨ ਕਾਲਜਾਂ ਵਿੱਚ 12 ਸਾਲਾਂ ਤੋਂ ਠੇਕੇ ਤੇ ਸੇਵਾਵਾਂ ਕਰ ਰਹੇ ਸਹਾਇਕ ਪ੍ਰੋਫੈਸਰਾਂ ਨੂੰ ਰੈਗੂਲਰ ਕਰਨ ਦੇ ਆਦੇਸ਼ ਦਿੱਤੇ ਗਏ ਹਨ। ਤੇ ਹੁਣ ਸਵਾਲ ਇਹ ਹੈ ਕਿ ਇਸ ਦਾ ਅਸਰ ਲੀਹੋਂ ਲੱਥੇ ਪੰਜਾਬ ਦੇ ਸਰਕਾਰੀ ਕਾਲਜਾਂ ਦੇ 1158 ਸਹਾਇਕ ਪ੍ਰੋਫੈਸਰਾਂ, ਲਾਇਬ੍ਰੇਰੀਅਨ ਉੱਤੇ ਵੀ ਪਵੇਗਾ?
ਦੇਖੋ, ਬੀਤੇ ਮਤਲਬ ਕੱਲ੍ਹ ਨਾ ਇੱਕ ਸਾਡੇ ਮਾਨਯੋਗ ਹਾਈਕੋਰਟ ਵੱਲੋਂ ਫੈਸਲਾ ਹੋਇਆ। ਜਸਟਿਸ ਜਗਮੋਹਨ ਬਾਂਸਲ ਜੀ ਨੇ ਮਤਲਬ ਸਾਫ਼ ਤੇ ਸਪਸ਼ਟ ਕੀਤਾ ਹੈਗਾ, ਸਰਕਾਰਾਂ ਨੂੰ ਆਦੇਸ਼ ਦਿੱਤੇ ਆ ਵੀ ਜਿਹੜੇ ਸੂਬਿਆਂ ਦੇ ਵਿੱਚ, ਤੁਸੀਂ ਹੈਰਾਨ ਹੋ ਜਾਓਗੇ, ਕਹਿੰਦੇ ਵੀ ਤੁਸੀਂ ਇਹ ਨੀਗਾ ਕਿ ਜੇਕਰ ਇਹ ਬੇਰੁਜ਼ਗਾਰੀ ਦੀ ਬਹੁਤਾਤ ਆ ਤਾਂ ਤੁਸੀਂ ਨਜਾਇਜ਼ ਫਾਇਦਾ ਲੈ ਕੇ ਲੋਕਾਂ ਦਾ ਸ਼ੋਸ਼ਣ ਕਰੋ।
ਬਿਲਕੁਲ।
ਹਨਾ, ਅੱਜ ਬੇਰੁਜ਼ਗਾਰੀ ਦੀ ਬਹੁਤਾਤ ਹੈਗੀ ਆ, ਤੁਸੀਂ ਦੇਖਦੇ ਆ ਕਿ ਬੰਦਾ ਰੁਜ਼ਗਾਰ
ਇਸ ਗੱਲ ਦੀ ਹਾਈ ਕੋਰਟ ਨੇ ਤਾੜਨਾ ਕੀਤੀ ਆ।
ਹਾਂ, ਤਾੜਨਾ ਕੀਤੀ ਆ ਵੀ ਇਹ ਨੀਗਾ ਕਿ ਤੁਸੀਂ ਇੱਕ ਰੁਜ਼ਗਾਰ ਖਾਤਰ ਬੰਦਾ ਚਾਹੁੰਦਾ ਕਿ ਮੇਰੀ ਹੈਂਡ ਟੂ ਮਾਊਥ ਤੇ ਹੋਵਾਂ ਮੈਂ। ਮਤਲਬ ਜਿਹੜੇ ਪ੍ਰੋਫੈਸਰ ਆ, ਜਿਹੜੇ ਸਾਡੀ ਕੌਮ ਦੇ ਨਿਰਮਾਤਾ ਹੈਗੇ, ਅਧਿਆਪਕ ਹੈਗੇ ਆ, ਤੁਸੀਂ ਉਹਨਾਂ ਨੂੰ ਵੀ ਮਤਲਬ 12 ਸਾਲ ਤੋਂ ਲਟਕਾਈ ਰੱਖਿਆ। ਔਰ ਮੈਂ ਕਹਿੰਦਾ ਕਿ ਮੈਂ thank ਕਰਦਾ ਕਿ ਮਾਨਯੋਗ ਹਾਈਕੋਰਟ ਨੇ ਹੀ ਫੈਸਲਾ ਲੈਣਾ ਸੀਗਾ। ਸਰਕਾਰਾਂ ਨੇ ਜੇ 12 ਸਾਲ ਦੀ ਗੱਲ ਕਰਦੇ ਆ ਤੇ 12 ਸਾਲ ਤੋਂ ਪਹਿਲਾਂ ਸਰਕਾਰਾਂ ਦੋ ਬਦਲੀਆਂ, ਨਾ ਉਹਨਾਂ ਨੇ ਪੂਣੀ ਕੱਤੀ, ਨਾ ਇਹਨਾਂ ਡੱਕਾ ਤੋੜਿਆ।
ਬਿਲਕੁਲ, ਬਿਲਕੁਲ।
ਠੀਕ ਹੈ ਨਾ ਜੀ?
ਕਿਸੇ ਦਾ ਧਿਆਨ ਨਹੀਂ ਗਿਆ।
ਜੇ ਪਿਛਲੇ ਵਾਰ 1158 ਪ੍ਰੋਫੈਸਰ, ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀ ਦੀ ਮਤਲਬ ਭਰਤੀ ਕੀਤੀ ਹੈ, ਚੰਨੀ ਸਰਕਾਰ ਵੇਲੇ ਹੋਈ ਹੈ। ਚੰਨੀ ਸਰਕਾਰ ਕੋਲ ਸਮਾਂ ਥੋੜ੍ਹਾ ਸੀ, ਉਹਨਾਂ ਨੇ ਉਹਦੀ ਗਿਣਤੀ ਭਰਤੀ ਕਰਤੀ ਤੇ ਲੇਕਿਨ ਦੂਜੀ ਵਿਰੋਧੀ ਧਿਰ ਨੇ ਉਹਨਾਂ ਵਿੱਚੋਂ ਜਿਹੜੇ ਰਹਿ ਗਏ ਆ, ਉਹਨਾਂ ਨੇ ਸੁਪਰੀਮ ਕੋਰਟ ਜਾ ਕੇ ਉਹਨਾਂ ਰੱਦ ਕਰਵਾ ਦਿੱਤਾ। ਬੇਸ਼ੱਕ ਸੁਪਰੀਮ ਕੋਰਟ ਨੇ ਕਿਹਾ ਕਿ ਜਦੋਂ ਤੱਕ ਅਗਲੀ ਭਰਤੀ ਨਹੀਂ ਹੁੰਦੀ, ਉਹ ਕੰਮ ਕਰਨਗੇ ਉਹ, ਠੀਕ ਆ, ਲੇਕਿਨ ਉਹ 1158 ਦੇ ਉੱਪਰ ਨਾ ਉਹ ਤਲਵਾਰ ਲਟਕਦੀ ਹੈ। ਤੁਸੀਂ ਦੇ ਕੀ ਰਹੇ ਉਹਨਾਂ ਨੂੰ? ਤੁਸੀਂ ਬੇਸਿਕ ਪੇ ਦੇ ਰਹੇ ਪ੍ਰੋਫੈਸਰਾਂ ਨੂੰ। ਤੁਸੀਂ 11,000, 1100 ਦਾ ਤੁਹਾਡਾ ਪ੍ਰੋਫੈਸਰ ਆ, ਬੇਸਿਕ ਪੇ ਦੇ ਰਹੇ ਆ, ਸਾਨੂੰ ਸ਼ਰਮ ਨਹੀਂ ਆਉਂਦੀ? ਜਦੋਂ ਸੁਪਰੀਮ ਕੋਰਟ ਦਾ ਵੀ ਫੈਸਲਾ ਬਹੁਤ ਚਿਰ ਪਹਿਲਾਂ ਹੋਇਆ ਕਿ ਜਿਹੜਾ ਅਧਿਆਪਕ ਹੁੰਦਾ ਨਾ, ਇਹ ਕਰਮਚਾਰੀ ਨਹੀਂ ਹੁੰਦਾ, ਇਹ ਕੌਮ ਦਾ ਨਿਰਮਾਤਾ।
ਨਿਰਮਾਤਾ ਹੈ, ਬਿਲਕੁਲ।
ਠੀਕ ਆ। ਅੱਜ ਜੇ ਪੰਜਾਬ ਯੂਨੀਵਰਸਿਟੀ ਜਿਹੜੀ ਪਹਿਲਾਂ ਹੀ ਮਤਲਬ ਬੜੀਆਂ ਸੁਰਖੀਆਂ ਦੇ ਵਿੱਚ ਹੈਗੀ ਹੈ, ਤੇ ਉਸ ਪੰਜਾਬ ਯੂਨੀਵਰਸਿਟੀ ਦੇ ਅਧੀਨ ਸਾਰੇ ਕਾਲਜਾਂ ਵਿੱਚ ਜਿਹੜੇ ਪ੍ਰੋਫੈਸਰਾਂ ਦੇ ਵੱਲੋਂ, ਸਹਾਇਕ ਪ੍ਰੋਫੈਸਰਾਂ ਵੱਲੋਂ ਜਿਹੜੇ 12 ਸਾਲ ਤੋਂ ਵੱਧ ਸਮੇਂ ਤੋਂ, ਹਨਾ, ਤੇ ਕਹਿੰਦੇ 12 ਸਾਲ ਦੀ ਰੂੜੀ ਸੁਣੀ ਜਾਂਦੀ ਹੈ, ਤੇ ਇਹ ਪ੍ਰੋਫੈਸਰਾਂ ਸੁਣੀ ਨਹੀਂ ਗਈ।
ਘਿਰੀ ਹੋਈ ਹੈ।
ਤੇ ਉਹ ਸੁਣੀ ਕਿਹਨੇ? ਹਾਈ ਕੋਰਟ।
ਹਾਈ ਕੋਰਟ ਨੇ। ਬਿਲਕੁਲ, ਇਹ ਖਬਰ ਪੰਜਾਬ ਦੇ ਉੱਚ ਸਿੱਖਿਆ ਪ੍ਰਣਾਲੀ, ਰੁਜ਼ਗਾਰ ਨੀਤੀ ਅਤੇ ਨਿਆਂਇਕ ਪ੍ਰਬੰਧਕ ਤਿੰਨੋਂ ਖੇਤਰਾਂ ਵਿੱਚ ਹਲਚਲ ਪੈਦਾ ਕਰਕੇ ਰੱਖ ਦਿੱਤੀ।
ਕਰਦੀ ਨਾ।
ਬਿਲਕੁਲ।
ਸੈਕੰਡਲੀ ਗੱਲ ਇਹ ਕਿ ਜੇ ਜਸਟਿਸ ਬਾਂਸਲ ਸਾਹਿਬ ਨੇ ਮਤਲਬ ਇਹ ਫੈਸਲਾ ਕੀਤਾ ਨਾ, ਮਤਲਬ ਇਹਦੇ 'ਚ ਦੁਨੀਆ ਦਾ ਹਰ ਬੰਦਾ ਹੀ ਸ਼ਲਾਘਾ ਕਰਦਾ।
ਬਿਲਕੁਲ।
ਹਨਾ, ਵੀ ਤੁਸੀਂ 12 ਸਾਲ ਤੋਂ ਇੰਨਾ ਸ਼ੋਸ਼ਣ ਕੀਤਾ ਉਹਨਾਂ ਟੀਚਰਾਂ ਦਾ, ਤੁਸੀਂ ਦੇ ਹੀ ਨਹੀਂ ਕੁਛ ਰਹੇ ਉਹਨਾਂ ਨੂੰ।
ਸਿਰਫ ਉਹ ਵੀ ਇੱਕ ਨਾ ਮਤਲਬ ਊਠ ਦਾ ਬੁੱਲ ਵੇਖਦੇ ਵੀ ਕਦੋਂ ਲਟਕਦਾ ਵੇਖਦੇ ਵੀ ਕਦੋਂ ਡਿੱਗੇਗਾ, ਤੇ ਉਹ ਉਡੀਕ ਕਰਦੇ ਸੀਗੇ। ਲੇਕਿਨ 12 ਸਾਲ ਬਾਅਦ ਉਹਨਾਂ ਨੂੰ ਅੱਜ ਪੰਜਾਬ ਹਾਈ ਕੋਰਟ ਨੇ ਜਿਹੜੀ ਆ ਉਹ ਇੱਕ ਦਿਲਾਸਾ ਦਿੱਤਾ ਤੇ ਨਾਲ ਉਹਨਾਂ ਨੇ ਇਹ ਗੱਲ ਕਹੀ ਹੈਗੀ ਆ ਕਿ 6 ਹਫ਼ਤਿਆਂ ਦੇ ਵਿੱਚ ਵਿੱਚ ਫੈਸਲਾ ਕਰੋ।
ਬਿਲਕੁਲ, 6 ਹਫ਼ਤਿਆਂ ਦਾ ਟਾਈਮ।
6 ਹਫ਼ਤੇ ਸਮਾਂ ਦਿੱਤਾ ਵੀ 6 ਹਫ਼ਤਿਆਂ ਫੈਸਲਾ ਕਰੋ। ਜੇ ਸਰਕਾਰ ਫੈਸਲਾ ਕਰਨ ਤੇ ਅਸਮਰਥ ਰਹੀ ਤੇ ਉਹ ਰੈਗੂਲਰ ਮੰਨੇ ਜਾਣਗੇ।
ਬਿਲਕੁਲ। ਅੱਛਾ, ਜਿਵੇਂ ਕਿ ਤੁਸੀਂ ਦੱਸਿਆ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਵੀ ਕਿਹਾ ਗਿਆ ਕਿ ਰਾਜ ਆਪਣੇ ਨਾਗਰਿਕਾਂ ਦਾ ਸ਼ੋਸ਼ਣ ਨਹੀਂ ਕਰ ਸਕਦਾ। ਕੀ ਇਹ ਫੈਸਲਾ ਠੇਕੇਦਾਰ ਪ੍ਰਣਾਲੀ ਦੇ ਵਿਰੁੱਧ ਇੱਕ ਵੱਡਾ ਝਟਕਾ ਹੈ?
ਬਿਲਕੁਲ, ਇਹ ਸਿਸਟਮ ਜਿਹੜਾ ਸਾਡਾ ਸਿਸਟਮ ਹੈ, ਸਰਕਾਰੀ ਸਿਸਟਮ ਆ, ਉਹਦੇ ਆ। ਤੁਸੀਂ ਦੇਖੋ ਸਾਡੇ ਨਾ ਬੇਟਾ 65 ਕਾਲਜ ਹੈਗੇ ਆ ਸਰਕਾਰੀ ਕਾਲਜ ਪੰਜਾਬ ਦੇ ਵਿੱਚ। 65 ਕਾਲਜਾਂ ਵਿੱਚ 90% ਨਾ 90% ਪ੍ਰੋਫੈਸਰਾਂ ਦੀਆਂ ਪੋਸਟਾਂ ਖਾਲੀ ਆ, ਜਿਹਦੇ ਤੁਸੀਂ ਗੈਸਟ ਫੈਕਲਟੀ ਰੱਖੀ ਸੀ ਜਾਂ ਤੁਸੀਂ ਠੇਕੇਦਾਰ ਭਰਤੀ ਕੀਤੇ ਸੀ। ਫਿਰ ਉਹ ਕਹਿੰਦੇ ਨੇ ਠੇਕੇ ਤੇ ਭਰਤੀ ਵੀ ਕੀਤੇ ਜਿਹੜੇ ਪਹਿਲਾਂ ਤੁਸੀਂ ਕੀਤੇ ਤੇ ਪ੍ਰੋਫੈਸਰ ਆ, ਰਕਸ਼ੇ ਵਾਲੇ ਨਹੀਂ ਕੀਤੇ।
ਬਿਲਕੁਲ, ਕੀਤੇ।
ਜਿਹੜੇ ਤੁਸੀਂ ਪ੍ਰੋਫੈਸਰ ਕੀਤੇ ਆ, ਦੇ ਵਰ ਹਾਈਲੀ ਕੁਆਲੀਫਾਈਡ। ਅੱਛਾ, ਉਹਨਾਂ ਨੇ ਮਤਲਬ ਐਮਫਿਲ ਕੀਤੀ ਆ, PhD ਕੀਤੀ ਆ, ਉਹਨਾਂ ਕੋਲ ਹੈਗਾ, ਲੇਕਿਨ 12 ਸਾਲ ਤਜਰਬਾ ਵੀ ਹੋ ਗਿਆ। ਉਹਨੂੰ ਇਹ ਗੱਲ ਕਹਿਣੀ ਕੋਰਟ ਦੇ ਵਿੱਚ ਕਿ ਜਿਹੜੇ ਠੇਕੇ ਤੇ ਭਰਤੀ ਕੀਤੇ ਚੋਰ ਦਰਵਾਜ਼ਿਓਂ ਆਏ ਆ, ਹਨਾ, ਪਿਛਲੇ ਦਰਵਾਜ਼ਿਓਂ ਆਏ ਆ, ਕਹਿੰਦੇ ਇਹ ਕਿਵੇਂ ਹੋ ਸਕਦਾ? ਜਿਹਨੇ 12 ਸਾਲ ਤੁਹਾਡੇ ਬੱਚਿਆਂ ਨੂੰ ਰਿਜ਼ਲਟ ਦਿੱਤੇ, ਕੰਮ ਕੀਤਾ, ਉਹਨੂੰ ਅੱਜ ਚੋਰ ਦਰਵਾਜ਼ਿਓਂ ਕਹਿ ਕੇ ਮਤਲਬ ਇਹ ਦਾਗ ਦੇਣਾ ਵੀ ਪਾਪ ਆ। ਉਹਨਾਂ ਨੇ ਇਸ ਗੱਲ ਤੇ ਵੀ ਜਿਹੜਾ ਸਵਾਲ ਉਠਾਇਆ ਇਹਨਾਂ ਦੇ ਵਕੀਲ ਨੇ, ਉਹਦੇ ਵਿੱਚ ਚਪੇੜ ਵੱਜੀ ਆ ਵੀ ਤੁਸੀਂ ਜੇ ਤਾਂ ਆਪੇ ਹੀ ਆ ਕੇ ਬਹਿ ਗਏ ਆ ਮੈਂ ਹੀ ਪੜਾਉਣਾ, ਸਿਲੈਕਸ਼ਨ ਤੁਸੀਂ ਕੀਤੀ, ਤੁਸੀਂ ਯੋਗਤਾ ਦੇ ਮੁਤਾਬਕ ਕੀਤੀ। ਔਰ ਯੋਗਤਾ ਦੇ ਮੁੱਖ ਰੱਖ ਕੇ ਤੁਸੀਂ ਉਸ ਪੋਜੀਸ਼ਨ ਤੇ ਲੈ ਕੇ ਆਏ ਆ ਤੇ ਅੱਜ ਉਹ ਯੋਗ ਕਿਉਂ ਨਹੀਂ 12 ਸਾਲ ਬਾਅਦ? ਮੈਂ ਤਾਂ ਹੈਰਾਨ ਆ ਵੀ ਜੇ ਸਾਡੇ ਐਜੂਕੇਸ਼ਨ ਦੇ ਵਿੱਚ ਖੇਤਰ ਦੇ ਵਿੱਚ, ਚਾਹੇ ਸਕੂਲ ਦੇ ਵਿੱਚ, ਚਾਹੇ ਕਾਲਜ ਆ, ਚਾਹੇ ਹਾਇਰ ਐਜੂਕੇਸ਼ਨ ਹੈਗੀ ਆ, ਜੇ ਅਧਿਆਪਕਾਂ ਨੂੰ ਬਣਦਾ ਸਤਿਕਾਰ ਨਹੀਂ ਮਿਲਦਾ, ਸਨਮਾਨ ਨਹੀਂ ਮਿਲਦਾ, ਤਾਂ ਅਸੀਂ ਕਿਹੜੇ ਸਮਾਜ ਦੀ ਸਥਾਪਨਾ ਕਰਾਂਗੇ?
ਬਿਲਕੁਲ ਬਿਲਕੁਲ ਸਹੀ ਕਿਹਾ ਤੁਸੀਂ। ਤੇ ਇੱਕ ਸਵਾਲ ਇਹ ਹੈ ਕਿ ਜਿਨ੍ਹਾਂ ਸਹਾਇਕ ਪ੍ਰੋਫੈਸਰਾਂ ਨੂੰ 12 ਸਾਲਾਂ ਬਾਅਦ ਨਿਯਮਤ ਹੋਣ ਦਾ ਮੌਕਾ ਮਿਲਿਆ ਹੈ, ਤੇ ਕੀ ਇਹ ਦੇਰ ਨਾਲ ਮਿਲਿਆ ਨਿਆਂ ਹੈ ਜਾਂ ਸਿੱਖਿਆ ਪ੍ਰਣਾਲੀ ਦੀ ਅਸੀਂ ਨਾਕਾਮੀ ਇਸ ਨੂੰ ਕਹਿ ਸਕਦੇ?
ਦੇਖੋ, ਸਿੱਖਿਆ ਪ੍ਰਣਾਲੀ ਦੀ ਨਾਕਾਮੀ, ਸਿੱਖਿਆ ਪ੍ਰਣਾਲੀ ਦੀ ਨਾਕਾਮੀ ਦੇ ਪੂਰੀ ਵੱਡੀ ਚਪੇੜ ਹੈਗੀ ਆ। ਦੇਰ ਨਾਲ ਮਿਲਿਆ, ਕਹਿੰਦੇ ਉਹਦੇ ਘਰ, ਕਹਿੰਦੇ ਉਹਦੇ ਘਰ ਅੰਧੇਰ ਨਹੀਂ।
ਦੇਰ ਆ ਅੰਧੇਰ ਨਹੀਂ।
ਲੇਕਿਨ ਇਸ ਗੱਲ ਨੂੰ ਤਾਂ ਪੱਕਾ ਹੋ ਗਿਆ ਨਾ, ਜੇਕਰ ਅਸੀਂ ਸਰਕਾਰਾਂ ਦੇ ਜਿਵੇਂ ਬੈਠੇ ਰਹਿੰਦੇ, ਇਹਨਾਂ ਸਰਕਾਰਾਂ ਦੇ ਜਿਨ੍ਹਾਂ ਨੂੰ ਤੁਸੀਂ ਆਪ ਚੁਣ ਕੇ ਭੇਜਿਆ, ਜਿਹੜੀ ਲੋਕਾਂ ਦੀ, ਲੋਕਾਂ ਦੁਆਰਾ ਲੋਕਾਂ ਵਾਸਤੇ ਚੁਣੀ ਸਰਕਾਰ ਲੋਕਤੰਤਰ ਕਹਾਉਂਦੀ ਹੈ, ਤੇ ਉਹਦੇ ਵਿੱਚ ਜਿਹੜੀ ਚੁਣ ਕੇ ਭੇਜੀ ਆ ਉਹਨੇ ਡੱਕਾ ਨਹੀਂ ਤੋੜਿਆ। ਤੇ ਜੇ ਸਾਡੀਆਂ ਮਾਨਯੋਗ ਅਦਾਲਤਾਂ ਨਾ ਹੋਣ, ਕਿਹਨੂੰ ਇਨਸਾਫ ਮਿਲੇ? ਅੱਜ ਉਸ ਅਦਾਲਤ ਨੇ ਇਹ ਸਰਕਾਰਾਂ ਦੀ ਬੇਹੂਦਗੀ ਤੇ, ਸਰਕਾਰਾਂ ਦੀ ਉਸ ਬੇਸ਼ਰਮੀ ਤੇ, ਸਰਕਾਰਾਂ ਦੀ ਉਸ ਲਾਪਰਵਾਹੀ ਤੇ, ਸਰਕਾਰਾਂ ਦੀ ਉਸ ਮਤਲਬ ਅਣਗਹਿਲੀ ਤੇ, ਸਰਕਾਰਾਂ ਦੀ ਸਿੱਖਿਆ ਖੇਤਰ ਨੂੰ ਪਿੱਠ ਕਰਕੇ ਬਹਿਣ ਦੇ ਉੱਪਰ ਮੂੰਹ ਚਪੇੜ ਮਾਰੀ ਆ ਕਿ ਮੂੰਹ ਇੱਧਰ ਕਰੋ।
ਹਨਾ? ਇਹ ਫੈਸਲਾ ਇਹ ਆ ਤੇ ਲੇਕਿਨ ਹੈ ਕਿਹਦੀ? ਸਿੱਖਿਆ ਪ੍ਰਣਾਲੀ ਦੀ ਨਾਕਾਮੀ ਦੇ ਉੱਤੇ।
ਬਿਲਕੁਲ ਬਿਲਕੁਲ। ਅੱਛਾ, ਕੀ ਸਿੱਖਿਆ ਜਿਹੇ ਰਾਸ਼ਟਰ ਨਿਰਮਾਣ ਖੇਤਰ ਵਿੱਚ ਇਦਾਂ ਠੇਕੇਦਾਰ ਪ੍ਰਣਾਲੀ ਦੀ ਕੋਈ ਥਾਂ ਹੋਣੀ ਚਾਹੀਦੀ ਹੈ? ਕੀ ਲੱਗਦਾ ਹੈ ਤੁਹਾਨੂੰ?
ਨਹੀਂ, ਬਿਲਕੁਲ ਨਹੀਂ ਹੋਣੀ ਚਾਹੀਦੀ, ਬਿਲਕੁਲ ਨਹੀਂ ਹੋਣੀ ਚਾਹੀਦੀ। ਇਹ ਗਲਤ ਹੈਗੀ ਆ।
ਕਿਉਂਕਿ ਅਸੀਂ ਉਹਨਾਂ ਨੂੰ ਐਜ਼ ਅ ਸਮਾਜ ਦੀ ਸਿਰਜਣਾ ਕਰਨ ਵਾਸਤੇ ਉਹ ਨਿਰਮਾਤਾ ਹੁੰਦੇ ਨੇ।
ਦੇਖੋ, ਜਿਹੜਾ ਬੰਦਾ ਜਿਹੜੇ ਬੱਚਿਆਂ ਦਾ, ਜਿਹਨੇ ਅਤੀਤ, ਵਰਤਮਾਨ ਤੇ ਭਵਿੱਖ ਦੇਖਣਾ, ਉਹ ਜਿਹੜਾ ਅਧਿਆਪਕ ਹੈਗਾ, ਜਿਹਨੇ ਉਹਦੀ ਗੋਦ 'ਚ ਬਹਿ ਕੇ ਦੇਖਣਾ, ਹਨਾ?
ਦੇਖਣਾ, ਬਿਲਕੁਲ।
ਜਿਹੜੇ ਸਾਡੇ 'ਚ ਨਾ ਆਪਣੇ ਚਾਣਕਿਆ ਸਾਹਿਬ, ਚਾਣਕਿਆ ਸਾਹਿਬ ਦੁਨੀਆ ਦੇ ਮਹਾਨ ਅਧਿਆਪਕ ਹੋਏ ਆ, ਜਿਨ੍ਹਾਂ ਨੇ ਉਸ ਵੇਲੇ ਤਖਤ ਬਦਲਤਾ ਸੀਗਾ, ਹਨਾ? ਲੇਕਿਨ ਉਹਨਾਂ ਨੇ ਇਹ ਗੱਲ ਆਖੀ ਸੀ, ਕਹਿੰਦੇ ਅਧਿਆਪਕ ਦੀ ਗੋਦ ਵਿੱਚ ਨਾ ਵਿਨਾਸ਼ ਤੇ ਵਿਕਾਸ ਦੋਨੋਂ ਖੇਡਦੇ ਆ।
ਦੋਨੇ ਖੇਡਦੇ ਆ।
ਤੇ ਪਾਲਣਾ ਸਰਕਾਰ ਨੇ ਆ, ਸਟੇਟ ਨੇ ਆ, ਵੀ ਇਹਨੇ ਵਿਨਾਸ਼ ਪਾਲਣਾ ਕਿ ਵਿਕਾਸ ਪਾਲਣਾ। ਜੇ ਤੁਸੀਂ ਅਧਿਆਪਕ ਨੂੰ ਖੁਸ਼ ਰੱਖਦੇ ਆ, ਅਧਿਆਪਕ ਨੂੰ ਉਹਦੀਆਂ ਲੋੜਾਂ ਥੋੜ੍ਹਾਂ ਦੇਖ ਕੇ ਉਹਦੇ ਮੁਤਾਬਕ ਉਹਦਾ ਜਿਹੜਾ ਬਣਦਾ ਹੱਕ ਦਿੰਦੇ ਆ, ਉਹਨੂੰ ਦਰੀਆਂ ਨਹੀਂ ਵਿਛਾਉਣੀਆਂ ਪੈਂਦੀਆਂ, ਤਾਂ ਤੁਸੀਂ ਵਿਕਾਸ ਦੇਖੋਗੇ। ਫਿਰ ਤੁਹਾਨੂੰ ਕੀ ਮਿਲਣਗੇ? ਤੁਹਾਨੂੰ ਇੰਜੀਨੀਅਰ ਚੰਗੇ ਮਿਲਣਗੇ, ਤੁਹਾਨੂੰ ਡਾਕਟਰ ਚੰਗੇ ਮਿਲਣਗੇ, ਤੁਹਾਨੂੰ ਵਕੀਲ ਚੰਗੇ ਮਿਲਣਗੇ, ਤੁਹਾਨੂੰ IAS, IPS।
ਚੰਗੇ
ਕਿੱਡੀ ਅਧਿਆਪਕ ਦੀ ਪ੍ਰੋਡਕਸ਼ਨ ਕਿੱਡੀ ਜ਼ਬਰਦਸਤ ਆ।
ਬਹੁਤ ਵਧੀਆ।
ਜਿਹੜੀ total management of the country ਹੈਗੀ ਆ, ਉਹ ਅਧਿਆਪਕ ਦੀ ਪ੍ਰੋਡਕਸ਼ਨ ਆ ਨਾ। ਤੇ ਜਦੋਂ ਤੁਸੀਂ ਅਧਿਆਪਕ ਹੀ ਗੁੱਸੇ ਰੱਖਿਆ, ਅਧਿਆਪਕ ਹੀ ਨਿਰਾਸ਼ ਰੱਖਿਆ, ਅਧਿਆਪਕ ਹੀ ਉਦਾਸ ਰੱਖਿਆ, ਤੇ ਫਿਰ ਕੌਣ ਜ਼ਿੰਮੇਵਾਰ ਆ?
ਸਰਕਾਰਾਂ।
ਸਰਕਾਰਾਂ ਜ਼ਿੰਮੇਵਾਰ ਆ।
ਜ਼ਿੰਮੇਵਾਰ।
ਸਰਕਾਰਾਂ ਨੂੰ ਚਾਹੀਦਾ ਕਿ ਉਸ ਕੰਮ ਤੇ ਆਪਣਾ ਜ਼ਿੰਮੇਵਾਰੀ ਸੰਭਾਲਣ ਤੇ ਤਾਂ ਕਿ ਉਹਨਾਂ ਦੇ ਸਮਾਜ ਦਾ, ਉਹਨਾਂ ਦੇ ਦੇਸ਼ ਦਾ, ਉਹਨਾਂ ਦੇ ਰਾਸ਼ਟਰ ਦਾ ਜਿਹੜੀ ਸਰਕਾਰ ਦੀ ਪਹਿਲੇ ਫਰਜ਼ ਹੈਗੇ ਆ ਵੀ ਸਿੱਖਿਆ, ਸਿਹਤ, ਰੁਜ਼ਗਾਰ ਤੇ ਸੁਰੱਖਿਆ। ਜੇ ਤੁਹਾਡੇ 'ਚ ਇਹੀ ਹੋਣਾ ਤੇ ਤੁਸੀਂ ਜਿੰਨੀਆਂ ਮਰਜ਼ੀ ਸੜਕਾਂ ਤੱਕ ਦਿਖਾਈ ਜਾਓ, ਗਲੀਆਂ ਦਿਖਾਈ ਜਾਓ ਬਣਾਈਆਂ, ਤੁਸੀਂ ਜਿੰਨੇ ਮਰਜ਼ੀ ਬਿਜਲੀ ਦੇ ਬਿੱਲ ਮਾਫ ਕਰੀ ਜਾਓ, ਤੁਸੀਂ 1000 ਰੁਪਈਆ ਭਾਵੇਂ ਬੀਬੀਆਂ ਨੂੰ ਤੁਹਾਨੂੰ ਦੇ ਦੇਣ, ਮੈਨੂੰ ਨਹੀਂ ਪਤਾ ਕਿਸ ਕੰਮ ਆਉਣਾ ਕਿ ਨਹੀਂ ਆਉਣਾ। ਲੇਕਿਨ ਗੱਲ ਇਹ ਹੈਗੀ ਆ ਕਿ ਜੋ ਸਹੀ ਹੈਗੀ ਆ, ਸਹੀ ਜਿਹੜੀ ਤਰੱਕੀ ਹੈਗੀ ਆ, ਉਹ ਹੈਗੀ ਐਜੂਕੇਸ਼ਨ ਨੂੰ ਬਹਾਲ ਕਰਨਾ।
ਬਿਲਕੁਲ। ਤੇ ਕੀ ਲੱਗਦਾ ਹੈ, ਹਜ਼ਾਰਾਂ ਠੇਕੇ ਤੇ ਕੰਮ ਕਰ ਰਹੇ ਅਧਿਆਪਕਾਂ ਵਿੱਚ ਇੱਕ ਨਵੀਂ ਉਮੀਦ ਜਾਗੀ ਹੈ?
ਡੈਫੀਨਿਟਲੀ, ਲੋਕਾਂ ਦੇ ਕੋਲ ਇੱਕ ਆਧਾਰ ਬਣ ਗਿਆ। ਜਿੰਨੇ ਠੇਕੇ ਤੇ ਕੰਮ ਕਰ ਰਹੇ ਜਾਂ ਸਕੂਲਾਂ 'ਚ ਆ ਜਾਂ ਕਾਲਜਾਂ ਵਿੱਚ ਆ, ਜਿਨ੍ਹਾਂ ਨੂੰ ਸਰਕਾਰਾਂ ਨਿਆਂ ਨਹੀਂ ਦੇ ਰਹੀਆਂ। ਆਹ ਹੁਣ ਇਲੈਕਸ਼ਨ ਦੇ ਵਿੱਚ ਦੇਖਿਆ ਤੁਸੀਂ ਵੀ ਜਿਹੜੇ ਇਹਨਾਂ ਨੇ ਮਤਲਬ ਕਹਿੰਦੇ ਰੈਗੂਲਰ ਕੀਤੇ ਸੀਗੇ, ਰੈਗੂਲਰ ਹੋਇਆ ਕੋਈ ਨਹੀਂ ਸੀ।
ਕੋਈ ਨਹੀਂ ਸੀ ਹੋਇਆ।
ਹਨਾ? ਤੇ ਉਹ ਜਿਹੜੇ ਮਤਲਬ 6000 ਤੋਂ 12,000 ਕਰਕੇ ਤੁਹਾਨੂੰ 58 ਸਾਲ ਦੇ ਕੋਈ ਨਹੀਂ ਛੇੜੂ, ਛੇੜੂ 12,000 ਤੇ। ਤੁਹਾਨੂੰ ਸ਼ਰਮ ਨਹੀਂ ਆਉਂਦੀ ਵੀ ਤੁਸੀਂ ਉਹਦਾ ਪੇ ਸਕੇਲ ਨਹੀਂ ਦੇ ਸਕੇ? ਅੱਜ ਉਹਨਾਂ ਨੂੰ ਇੱਕ ਇਸੇ ਆਧਾਰ ਤੇ, ਇਸੇ ਫੈਸਲੇ ਆਧਾਰ ਤੇ ਜਿੰਨੇ ਠੇਕੇ ਤੇ ਕੰਮ ਕਰਦੇ ਹੈਗੇ ਆ, ਜਿਹੜੇ ਯੋਗ ਹੈਗੇ ਆ, ਜਿਨ੍ਹਾਂ ਨੇ ਯੋਗਤਾ ਮੁਤਾਬਕ ਰੱਖੇ ਗਏ ਹੈਗੇ ਆ, ਉਹਨਾਂ ਲਈ ਭਵਿੱਖ ਰੋਸ਼ਨ ਆ।
ਬਿਲਕੁਲ, ਉਮੀਦ ਜਾਗੀ।
ਉਹਨਾਂ ਨੂੰ ਮੌਕਾ ਮਿਲ ਜੂਗਾ ਕਿ ਉਹਦੇ ਆਧਾਰ ਤੇ ਅੱਜ ਵਕੀਲਾਂ ਦੀ ਚਾਂਦੀ ਹੋਣੀ ਆ ਵੀ ਆਓ ਅਸੀਂ ਕੇਸ ਲੜੀਏ, ਕਿਉਂਕਿ ਜਸਟਿਸ ਬਾਂਸਲ ਦਾ ਜਿਹੜਾ ਦਿੱਤਾ ਹੋਇਆ ਫੈਸਲਾ, ਉਹ ਕਮੈਂਟ ਦੇ ਕੇ, ਉਹਨੇ ਕਮੈਂਟ ਦਿੱਤੇ ਨਾ, ਉਹ ਕਮੈਂਟ ਬੜੇ ਜ਼ਬਰਦਸਤ। ਉਹਨੇ ਕਮੈਂਟ ਦਿੱਤੇ ਨਾਲ ਉਹਨਾਂ ਜੱਜ ਸਾਹਿਬ ਨੇ, ਉਹਨਾਂ ਨੇ ਕਿਹਾ ਕਿ ਕੋਈ ਸ਼ਰਮ ਕਰਨੀ ਚਾਹੀਦੀ ਸਾਨੂੰ ਨਾ, ਅਸੀਂ
ਸ਼ੋਸ਼ਣ ਨਹੀਂ ਕਰ ਸਕਦਾ ਸਰਕਾਰ, ਬਿਲਕੁਲ ਵੀ ਰਾਜ ਸਰਕਾਰ ਇਹਦਾ ਸ਼ੋਸ਼ਣ
ਕਿੱਡਾ ਵੱਡਾ ਫੈਸਲਾ। ਉਹ ਕਹਿੰਦੇ 6 ਹਫ਼ਤੇ ਫੈਸਲਾ ਕਰੋ ਤੇ ਨਹੀਂ ਤੇ ਇਹ ਫੈਸਲਾ ਲਾਗੂ ਹੋ ਗਿਆ।
ਲਾਗੂ ਹੋ ਜਾਵੇਗਾ।
ਮਤਲਬ ਕਹਿਣ ਦਾ ਕੀ ਮਤਲਬ ਆ, ਕੱਲ ਨੂੰ ਇਹ ਜਿਹੜੀ ਸਰਕਾਰ ਜਿਹੜੀ ਅਧਿਆਪਕ ਵਿਰੋਧੀ ਆ, ਸਿੱਖਿਆ ਵਿਰੋਧੀ ਆ, ਕਿਤੇ ਜਸਟਿਸ ਬਾਂਸਲ ਦੇ ਮਤਲਬ ਫੈਸਲੇ ਨੂੰ ਸੁਪਰੀਮ ਕੋਰਟ ਨਾ ਲੈ ਜਾਵੇ।
ਸੁਪਰੀਮ ਕੋਰਟ ਜਾਣ ਤੋਂ ਰੋਕਤਾ ਉਹਨਾਂ ਨੇ ਵੀ ਰੈਗੂਲਰ ਮੈਂ ਕਰਤੇ ਆ, ਪਰ ਤੁਸੀਂ ਆਪ ਹੀ ਫੈਸਲਾ ਕਰ ਲਓ ਤਾਂ ਕ੍ਰੈਡਿਟ ਤੁਹਾਨੂੰ ਮਿਲ ਜਾਏ।
ਆਪ ਹੀ ਫੈਸਲਾ ਬਿਲਕੁਲ, ਔਰ ਉਹਦੇ ਲਈ ਉਹਨਾਂ ਨੇ 6 ਹਫ਼ਤਿਆਂ ਦਾ ਜਿਹੜਾ ਆ ਸਮਾਂ ਵੀ ਦਿੱਤਾ ਹੈ। ਸੋ ਇਹ ਸੀਗਾ ਅੱਜ ਦਾ ਵਿਚਾਰ ਵਟਾਂਦਰਾ। ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਮੈਨੂੰ ਲੱਗਦਾ ਸਰ ਆਪਾਂ ਨੂੰ ਇਜਾਜ਼ਤ ਲੈਣੀ ਪਏਗੀ, ਤੇ ਹੁਣ ਸਾਨੂੰ ਦੋਵਾਂ ਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ RPD 24। ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।